Amritpal Singh Mehron ਦਾ ਕੀ ਹੈ ਪਿਛੋਕੜ? Amritpal Singh Mehron ਨੇ ਦੁਕਾਨਦਾਰ ਤੋਂ ਮਲੇਸ਼ੀਆ ਦਾ ਕਦੋਂ ਕੀਤਾ ਸੀ ਸਫ਼ਰ? ਮਲੇਸ਼ੀਆ ਤੋਂ ਕਦੋਂ ਪਰਤਿਆ ਤੇ ਕਦੋਂ ਬਣਿਆ ਨਿਹੰਗ ਸਿੰਘ? Mehron ਤੋਂ ਇਸ ਤੋਂ ਪਹਿਲਾਂ ਕਿੰਨੇ ਪਰਚੇ ਨੇ ਦਰਜ? ਕੰਚਨ ਕੁਮਾਰੀ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਦੱਸਿਆ ਇਸ ਨੂੰ ਮਾਸਟਰਮਾਈਂਡ। Amritpal Singh Mehron, ਉਹ ਨਾਮ ਜੋ ਅੱਜ ਚਰਚਾ ਦਾ ਵਿਸ਼ਾ ਹੈ, ਕੰਚਨ ਕੁਮਾਰੀ ਉਰਫ kamal kaur ਦੇ ਕਤਲਕਾਂਡ ਤੋਂ ਬਾਅਦ ਚਰਚਾ ਵਿੱਚ ਆਇਆ। ਹਾਲਾਂਕਿ ਬਠਿੰਡਾ ਪੁਲਿਸ ਨੇ ਜੋ ਪਰਚਾ ਨਾਮ ਦਰਜ ਕੀਤਾ, ਉਸ ਵਿੱਚ ਨਾਮਜ਼ਦ ਕੀਤਾ ਹੈ ਅੰਮ੍ਰਿਤਪਾਲ ਸਿੰਘ Mehron ਨੂੰ, ਤੇ ਪੁਲਿਸ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦਾਅਵਾ ਕੀਤਾ ਹੈ ਕਿ ਉਹੀ ਇਸ ਕੇਸ ਦਾ ਮਾਸਟਰਮਾਈਂਡ ਹੈ। ਜਦੋਂ ਕੰਚਨ ਕੁਮਾਰੀ ਦਾ ਕਤਲ ਹੁੰਦਾ ਹੈ ਬਠਿੰਡਾ ਦੇ ਵਿੱਚ, ਤਾਂ ਉਸ ਵਕਤ ਵੀ Mehron ਉਸ ਵਕਤ ਹਾਜ਼ਰ ਸੀ। ਉਸ ਤੋਂ ਬਾਅਦ ਉਹ ਆਪਣੀ ਗੱਡੀ ਦੇ ਵਿੱਚ ਵਾਪਸ ਪਰਤਦਾ ਹੈ ਸਿੱਧਾ ਅੰਮ੍ਰਿਤਸਰ ਏਅਰਪੋਰਟ ਤੇ ਉੱਥੋਂ ਪਰਤ ਜਾਂਦਾ ਹੈ ਵਿਦੇਸ਼ ਨੂੰ। ਹੁਣ ਉਹ ਦੁਬਈ ਗਿਆ, ਕਿਵੇਂ ਗਿਆ, ਕਿਉਂ ਗਿਆ, ਪਹਿਲਾਂ ਤੋਂ ਟਿਕਟ ਕਰਾਈ ਸੀ ਕਿ ਉਸਦੇ ਜਿਹੜੇ ਫੜੇ ਗਏ ਦੋ ਹੋਰ ਸਾਥੀ ਨਿਹੰਗ ਸਿੰਘ ਨੇ, ਕੀ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਸੀ? ਇਹ ਆਉਣ ਵਾਲੇ ਸਮੇਂ ਦੇ ਵਿੱਚ ਤਫਤੀਸ਼ 'ਚ ਪਤਾ ਲੱਗੇਗਾ। ਪਰ ਇੱਥੇ ਖਾਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ ਕਿ ਅੰਮ੍ਰਿਤਪਾਲ ਸਿੰਘ Mehron ਦੇ ਉੱਤੇ ਇਸ ਕੇਸ ਤੋਂ ਪਹਿਲਾਂ ਤਿੰਨ ਪਰਚੇ ਹੋਰ ਦਰਜ ਨੇ ਤੇ ਉਸ ਦਾ ਪਿਛੋਕੜ ਕੀ ਹੈ, ਕਿਉਂਕਿ ਆਮ ਤੁਸੀਂ ਹੁਣ ਤੱਕ ਸੋਸ਼ਲ ਮੀਡੀਆ ਜਾਂ ਖਬਰਾਂ ਦੇ ਜ਼ਰੀਏ ਇਹ ਗੱਲ ਜਾਣ ਲਈ ਹੋਵੇਗੀ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ Mehron ਦਾ ਪਿਛੋਕੜ ਹੈ, ਉਹ ਜ਼ਿਲ੍ਹਾ ਮੋਗੇ ਦਾ ਪਿੰਡ ਹੈ Mehron, ਔਰ ਉਸ Mehron ਪਿੰਡ ਦੇ ਵਿੱਚ ਹੀ ਜਨਮ ਹੋਇਆ ਸੀ ਅੰਮ੍ਰਿਤਪਾਲ ਸਿੰਘ ਦਾ। ਔਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਜਿਹੜਾ ਪਿਛੋਕੜ ਸੀ ਉਹ ਮੁਸਲਿਮ ਭਾਈਚਾਰੇ ਦੇ ਨਾਲ ਸੀ, ਪਰ ਉਸਦੇ ਪਿਤਾ, ਜਿਸ ਦਾ ਹੁਣ ਨਾਮ ਹੈ ਬਲਜਿੰਦਰ ਸਿੰਘ, ਉਹ ਸਿੱਖੀ ਸਰੂਪ ਦੇ ਵਿੱਚ ਆ ਜਾਂਦੇ ਨੇ। ਸਾਰਾ ਪਰਿਵਾਰ ਸਿੱਖੀ ਪ੍ਰੈਕਟਿਸ ਕਰਨ ਲੱਗ ਜਾਂਦਾ ਹੈ। ਹਾਲਾਂਕਿ ਉਹਨਾਂ ਦਾ ਜਿਹੜਾ ਪਿਛੋਕੜ ਸੀ ਉਹ ਮੁਸਲਿਮ ਭਾਈਚਾਰੇ ਵਿੱਚ ਸੀ। ਅੰਮ੍ਰਿਤਪਾਲ ਸਿੰਘ ਦੇ Mehron ਦੇ ਪਿਤਾ ਬਲਜਿੰਦਰ ਸਿੰਘ ਨੇ ਜਿਹੜੇ, ਉਹਨਾਂ ਕੋਲ ਕੋਈ ਵੀ ਜ਼ਮੀਨ ਜਾਇਦਾਦ ਨਹੀਂ ਹੈ। ਇੱਕ ਆਪਣੇ ਘਰ ਤੋਂ ਇਲਾਵਾ ਹੋਰ ਕੋਈ ਵੀ ਖੇਤੀ ਜਾਂ ਵਾਹੀਯੋਗ ਜ਼ਮੀਨ ਨਹੀਂ ਹੈ। ਉਹ ਮਿਸਤਰੀ ਦਾ ਕੰਮ ਕਰਦੇ ਨੇ। ਔਰ ਜਿਸ ਵਕਤ ਅੰਮ੍ਰਿਤਪਾਲ ਸਿੰਘ Mehron ਦੇ ਉੱਤੇ ਪੁਲਿਸ ਦਾ ਜਿਹੜਾ ਸ਼ਿਕੰਜਾ ਕੱਸਣ ਦੀਆਂ ਤਿਆਰੀਆਂ ਹੋ ਰਹੀਆਂ ਨੇ kamal kaur ਦੇ ਕਤਲ ਤੋਂ ਬਾਅਦ, ਉਸ ਵਕਤ ਵੀ ਉਹ ਮਿਹਨਤ ਮਜ਼ਦੂਰੀ ਕਰਦੇ ਦਿਖਾਈ ਦਿੰਦੇ ਨੇ। ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਬਲਜਿੰਦਰ ਸਿੰਘ, ਅੰਮ੍ਰਿਤਪਾਲ ਸਿੰਘ Mehron ਦੇ ਪਿਤਾ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਜਾਇਦਾਦ ਅਜਿਹੀ ਨਹੀਂ ਬਣਾਈ ਗਈ ਜਿਸ ਤੋਂ ਇਹ ਲੱਗਦਾ ਹੋਵੇ ਕਿ ਅਸੀਂ ਬੜੀ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਜਿਉਂਦੇ ਹਾਂ। ਕਿਰਤ ਕਰਦੇ ਹਾਂ। ਸਿੱਖੀ ਤੋਂ ਪ੍ਰਭਾਵਿਤ ਵੀ ਇਸੇ ਕਰਕੇ ਹੋਏ ਕਿਉਂਕਿ ਸਿੱਖੀ ਦਾ ਸਿਧਾਂਤ ਹੈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਸ ਸਿਧਾਂਤ ਦੇ ਉੱਤੇ ਪਹਿਰਾ ਦਿੰਦਿਆਂ ਹੀ ਉਸਦੇ ਪਿਤਾ ਨੇ ਦੱਸਿਆ ਕਿ ਅਸੀਂ ਆਪਣਾ ਘਰ ਦਾ ਜਿਹੜਾ ਜੀਵਨ ਬਸਰ ਕਰਦੇ ਹਾਂ। ਬਲਜਿੰਦਰ ਸਿੰਘ ਉਸਦੇ ਪਿਤਾ ਅੰਮ੍ਰਿਤਪਾਲ ਸਿੰਘ ਦੇ ਦੱਸਦੇ ਨੇ ਕਿ ਉਹਨਾਂ ਦੀਆਂ ਤਿੰਨ ਪਹਿਲਾਂ ਧੀਆਂ ਸਨ ਤੇ ਚੌਥੇ ਥਾਂ ਦੇ ਉੱਤੇ ਅੰਮ੍ਰਿਤਪਾਲ ਸਿੰਘ ਦਾ ਜਨਮ ਹੋਇਆ। ਔਰ ਗੁਰੂ ਸਾਹਿਬਾਨ ਛੇਵੇਂ ਪਾਤਸ਼ਾਹ ਤੋਂ ਹੀ ਆਸ਼ੀਰਵਾਦ ਲੈ ਕੇ ਅਸੀਂ ਉਸ ਦਾ ਨਾਮ ਅੰਮ੍ਰਿਤਪਾਲ ਸਿੰਘ ਰੱਖਿਆ। ਔਰ ਉਸ ਤੋਂ ਬਾਅਦ ਉਸ ਦਾ ਜਿਹੜਾ ਸੁਭਾਅ ਸੀ ਉਹ ਬਾਕੀ ਮੰਡੀਰ ਦੇ ਵਾਂਗ ਨਹੀਂ ਸੀ। ਉਹ ਕਿਸੇ ਵੀ ਮਾੜੀ ਸੰਗਤ ਵਿੱਚ ਉੱਠਦਾ ਬੈਠਦਾ ਨਹੀਂ ਸੀ, ਪਰ ਉਸ ਦਾ ਸੁਭਾਅ ਨਿਡਰ ਜ਼ਰੂਰ ਸੀ। ਉਹ ਨਿਡਰ ਸ਼ਾਇਦ ਇਸ ਕਰਕੇ ਸੀ ਕਿਉਂਕਿ ਉਸ ਨੂੰ ਗੁੜਤੀ ਹੀ ਅਜਿਹੀ ਮਿਲੀ ਹੈ ਤੇ ਉਹ ਦਲੇਰ ਸੁਭਾਅ ਦਾ ਸੀ। ਬਾਅਦ ਵਿੱਚ ਬਾਣੀ ਦੇ ਨਾਲ ਵੀ ਜੁੜਿਆ ਔਰ ਬਾਣੇ ਦੇ ਨਾਲ ਵੀ ਜੁੜਿਆ। ਇਹ ਸਾਰੀਆਂ ਗੱਲਾਂ ਉਹਨਾਂ ਦੇ ਪਰਿਵਾਰਕ ਮੈਂਬਰ ਦੱਸਦੇ ਨੇ। ਪਰ ਇੱਥੇ ਹੁਣ ਅਸੀਂ ਗੱਲ ਕਰਾਂਗੇ ਕਿ ਉੱਨੀ ਸਤੰਬਰ ਉੱਨੀ ਸੌ ਚੁਰਾਨਵੇਂ ਨੂੰ ਜਨਮ ਲੈਣ ਵਾਲਾ Mehron ਪਿੰਡ ਦੇ ਵਿੱਚ ਅੰਮ੍ਰਿਤਪਾਲ ਸਿੰਘ Mehron, ਜੋ ਕਿ ਨਿਹੰਗ ਬਣ ਕੇ ਚਰਚਾ ਦੇ ਵਿੱਚ ਆ ਗਿਆ, ਉਸ ਦੀ ਇੱਕ ਸੈਲਫ ਸਟਾਈਲ ਬਣਾਈ ਹੋਈ ਜਥੇਬੰਦੀ ਸੀ। ਉਸ ਦਾ ਨਾਮ ਕੀ ਹੈ, ਉਸ ਦੇ ਵਿੱਚ ਉਸਨੇ ਕਿਵੇਂ ਕੰਮ ਕੀਤਾ ਔਰ ਬੰਦੀ ਸਿੰਘਾਂ ਦੇ ਮੋਰਚੇ ਦੌਰਾਨ ਵੀ ਉਸਨੇ ਜਿਹੜੀ ਹੈ ਮੋਰਚਾ ਲਗਾ ਕੇ ਤੰਬੂ ਦੇ ਵਿੱਚ ਉਹ ਕਾਫੀ ਦਿਨ ਉਸਨੇ ਇੱਥੇ ਵੀ ਕੱਟੇ ਨੇ। ਹੋਰਨਾਂ ਕਈ ਥਾਵਾਂ ਦੇ ਉੱਤੇ ਜਿੱਥੇ ਚਰਚਾ ਦਾ ਵਿਸ਼ਾ ਬਣਦੇ ਸੀ ਉੱਥੇ ਵੀ ਉਹ ਪਹੁੰਚ ਜਾਂਦਾ ਸੀ। ਖਾਸ ਕਰਕੇ ਵਿਰਾਸਤੀ ਮਾਰਗ ਹੈ ਜੋ ਦਰਬਾਰ ਸਾਹਿਬ ਤੋਂ ਬਾਹਰ ਆਉਂਦਿਆਂ ਅੰਮ੍ਰਿਤਸਰ ਦੇ ਵਿੱਚ, ਉੱਥੇ ਵੀ ਇੱਕ ਥਾਂ ਦੇ ਉੱਤੇ ਬੁੱਤ ਤੋੜਨ ਦੇ ਕੇਸ ਵਿੱਚ ਉਸ ਦੇ ਉੱਤੇ ਪਰਚਾ ਦਰਜ ਜਿਹੜਾ ਕਰ ਦਿੱਤਾ ਗਿਆ ਸੀ। ਇੱਕ ਵਾਰੀ ਉਸਨੇ ਰਾਜਾ ਵੜਿੰਗ ਦੇ ਕੇਸ ਦੇ ਵਿੱਚ, ਜਿਸ ਦੇ ਵਿੱਚ ਉਸ ਨੂੰ ਧਮਕੀਆਂ ਮਿਲੀਆਂ, ਉਸ ਕੇਸ ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ Mehron ਦਾ ਨਾਮ ਨਾਮਜ਼ਦ ਹੈ। ਇਸ ਤੋਂ ਪਹਿਲਾਂ ਇੱਕ ਹੋਰ ਵਾਰੀ ਕੇਸ ਜਿਹੜਾ ਦਰਜ ਹੋਇਆ ਸੀ ਉਸ ਵਿੱਚ ਵੀ ਨਾਮਜ਼ਦ ਹੈ। ਹੁਣ ਗੱਲ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ Mehron ਜਿਹੜਾ ਅੰਮ੍ਰਿਤ ਛਕਣ ਤੋਂ ਪਹਿਲਾਂ, ਨਿਹੰਗ ਬਣਨ ਤੋਂ ਪਹਿਲਾਂ ਇੱਕ ਆਪਣੇ ਪਿੰਡ ਦੇ ਵਿੱਚ ਦੁਕਾਨ ਵੀ ਕਰਦਾ ਸੀ, ਜਿਸ ਦੇ ਵਿੱਚ ਸੀਮੈਂਟ ਬਜਰੀ ਵੇਚਣ ਦਾ ਕੰਮ ਸੀ। ਉਸ ਦੁਕਾਨ ਤੋਂ ਸ਼ਾਇਦ ਉਸ ਨੂੰ ਚੰਗੀ ਕਮਾਈ ਨਹੀਂ ਹੋਈ, ਇਸੇ ਕਰਕੇ ਉਸਨੇ ਫਿਰ ਪਲਾਨ ਬਣਾਇਆ ਕਿ ਕਿਉਂ ਨਾ ਘਰ ਨੂੰ ਹੋਰ ਸੁਖਾਲਾ ਬਣਾਉਣ ਵਾਸਤੇ, ਆਪਣੇ ਮਾਤਾ-ਪਿਤਾ ਦੀ ਮਦਦ ਕਰਨ ਵਾਸਤੇ ਵਿਦੇਸ਼ ਦੇ ਵੱਲ ਰੁਖ ਕੀਤਾ ਜਾਵੇ। ਜਿਵੇਂ ਕਿ ਉਸਦੇ ਪਿਤਾ ਨੇ ਦੱਸਿਆ, ਸਾਡੇ ਕੋਲ ਕੋਈ ਬਹੁਤੀ ਜਾਇਦਾਦ ਨਹੀਂ ਹੈ, ਤਾਂ ਉਸਨੇ ਫਿਰ ਉਹ ਦੁਕਾਨ ਬੰਦ ਕਰਕੇ ਮਲੇਸ਼ੀਆ ਜਾਣ ਦੀ ਸੋਚੀ। ਉਸਨੇ ਜਦੋਂ ਟਰੈਵਲ ਏਜੰਟਾਂ ਦੇ ਨਾਲ ਗੱਲਬਾਤ ਕੀਤੀ ਤਾਂ ਮਲੇਸ਼ੀਆ ਉਸ ਨੂੰ ਭੇਜਣ ਦੀ ਸਲਾਹ ਦਿੱਤੀ ਗਈ ਤੇ ਉਹ ਮਲੇਸ਼ੀਆ ਪਹੁੰਚ ਜਾਂਦਾ ਹੈ। ਉੱਥੇ ਵੀ ਕੋਈ ਬਹੁਤੇ ਦਿਨ ਜਿਹੜੀ ਆ ਉਸ ਦੀ ਕਿਰਤ ਕਮਾਈ ਜਿਹੜੀ ਨਹੀਂ ਚੱਲਦੀ, ਕਿਉਂਕਿ ਅੰਮ੍ਰਿਤਪਾਲ ਸਿੰਘ Mehron ਜਦੋਂ ਮਲੇਸ਼ੀਆ ਪਹੁੰਚਦਾ ਤਾਂ ਉੱਥੇ ਫਿਰ ਉਹ ਜਿਨ੍ਹਾਂ ਨੇ ਭੇਜਿਆ ਸੀ ਉਹਨਾਂ ਨੂੰ ਉਲਾਂਭਾ ਦਿੱਤਾ ਜਾਂਦਾ ਕਿ ਤੁਸੀਂ ਮੈਨੂੰ ਇੱਕ ਇਹੋ ਜਿਹੇ ਦੇਸ਼ ਵਿੱਚ ਭੇਜ ਦਿੱਤਾ, ਇੱਥੇ ਰਹਿਣ ਬਹਿਣ ਉੱਠਣ ਬਹਿਣ ਜਿਹੜਾ ਚੰਗਾ ਨਹੀਂ ਹੈ, ਲਾਈਫ ਸਟਾਈਲ ਜਿਹੜਾ ਲਗਜ਼ਰੀ ਨਹੀਂ ਹੈ। ਮੈਂ ਵਿਦੇਸ਼ ਤਾਂ ਜਾਣਾ ਚਾਹੁੰਦਾ ਸੀ, ਇੱਕ ਤੇ ਆਪਣੇ ਪਰਿਵਾਰ ਨੂੰ ਮਾਲੀ ਤੌਰ ਤੇ ਤਗੜਾ ਕਰ ਸਕਾਂ ਤੇ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਵੀ ਜਿਹੜੀ ਹੈ ਤਰੱਕੀ ਕਰ ਸਕਾਂ ਪੈਸੇ ਦੇ ਨਾਲ, ਚੰਗੀ ਕਮਾਈ ਦੇ ਨਾਲ। ਪਰ ਮਲੇਸ਼ੀਆ ਵਰਗੇ ਮੁਲਕ ਦੇ ਵਿੱਚ ਇਹ ਤਰੱਕੀ ਮੈਨੂੰ ਦਿਖਦੀ ਨਹੀਂ। ਤਾਂ ਉੱਥੋਂ ਵਾਪਸ ਆ ਜਾਂਦਾ। ਔਰ ਜਦੋਂ ਵਾਪਸ ਆਇਆ ਔਰ ਇਹ ਵੀ ਪਤਾ ਲੱਗਿਆ ਸਾਨੂੰ ਕਿ ਉਸ ਦਾ ਜਿਹੜਾ ਖਾਣ ਪੀਣ ਸੀ ਉਸ ਨੂੰ ਸੂਟ ਨਹੀਂ ਕੀਤਾ। ਉੱਥੇ ਜਾ ਕੇ ਉਸਨੇ ਕੁਝ ਅਜਿਹੀਆਂ ਜਿਹੜਾ ਖਾਣ ਪੀਣ ਦਾ ਸੇਵਨ ਕੀਤਾ ਜਿਸ ਕਰਕੇ ਉਸਦੇ ਪੇਟ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਉਹ ਵਾਪਸ ਪਰਤਣ ਦੀ ਗੱਲ ਕਰਦਾ ਹੈ। ਜਦੋਂ ਵਾਪਸ ਆਉਂਦਾ ਤਾਂ ਉਸਨੇ ਫਿਰ ਬਾਹਰ ਜਾਣ ਦੀ ਕਦੇ ਨਹੀਂ ਸੋਚੀ, ਉਹ ਵਿਦੇਸ਼ ਫਿਰ ਨਹੀਂ ਜਾਂਦਾ, ਮਲੇਸ਼ੀਆ ਸਿਰਫ ਗਿਆ ਸੀ। ਉਸ ਤੋਂ ਬਾਅਦ ਉਹ ਵਾਪਸ ਆਇਆ, ਫਿਰ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਗਿਆ ਜਿੱਥੇ ਕਿਤੇ ਵੀ ਬੰਦੀ ਸਿੰਘਾਂ ਦੇ ਮੋਰਚੇ ਦੀ ਗੱਲ ਹੋਵੇ ਜਾਂ ਇਸ ਤੋਂ ਪਹਿਲਾਂ ਜਿਹੜੀਆਂ ਗਤੀਵਿਧੀਆਂ ਨੇ, ਕਿਉਂਕਿ ਅਕਸਰ ਹੀ ਉਸਦੇ ਸੋਸ਼ਲ ਮੀਡੀਆ ਦੇ ਉੱਤੇ ਫਾਲੋਅਰ ਬਹੁਤ ਜ਼ਿਆਦਾ ਨੇ ਔਰ ਨਿਹੰਗ ਸਿੰਘਾਂ ਦੇ ਵਿੱਚੋਂ ਇੱਕ ਅਜਿਹਾ ਚਿਹਰਾ ਉੱਭਰ ਕੇ ਸਾਹਮਣੇ ਆ ਗਿਆ ਸੀ। ਬਹੁਤ ਸਾਰੇ ਜਿਹੜੇ ਬਾਕੀ ਨੌਜਵਾਨ ਨਿਹੰਗ ਸਿੰਘ ਸੀ, ਉਹਨਾਂ ਦੇ ਚਿਹਰੇ ਅੰਮ੍ਰਿਤਪਾਲ ਸਿੰਘ Mehron ਦੇ ਸਾਹਮਣੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਫਿੱਕੇ ਜ਼ਰੂਰ ਲੱਗਦੇ ਸੀ, ਕਿਉਂਕਿ ਅੰਮ੍ਰਿਤਪਾਲ ਸਿੰਘ Mehron ਦਾ ਸਪੀਚ ਦੇਣ ਦਾ, ਭਾਸ਼ਣ ਦੇਣ ਦਾ ਅੰਦਾਜ਼ ਆ ਜਿਹੜਾ ਉਹ ਗਰਮ ਖਿਆਲੀਆਂ ਵਾਲਾ ਸ਼ੁਰੂ ਤੋਂ ਰਿਹਾ, ਜਿਸ ਦੇ ਕਰਕੇ ਉਹ ਇੱਕ ਕੇਂਦਰ ਬਿੰਦੂ ਬਣਦਾ ਗਿਆ। ਔਰ ਦੋ ਹਜ਼ਾਰ ਵੀਹ ਇੱਕੀ ਤੋਂ ਬਾਅਦ ਉਸਨੇ ਫਿਰ ਅਸ਼ਲੀਲ ਕੰਟੈਂਟ ਬਣਾਉਣ ਵਾਲਿਆਂ ਦੇ ਦੁਆਲੇ ਹੋਇਆ ਔਰ ਉਸ ਤੋਂ ਬਾਅਦ ਉਸਨੇ ਲਗਾਤਾਰ ਚੇਤਾਵਨੀਆਂ ਵੀ ਦਿੱਤੀਆਂ, ਚਾਹੇ ਉਹ ਪ੍ਰੋਡਿਊਸਰ ਡੀ ਐਕਸ ਹੋਵੇ ਜਾਂ ਫਿਰ ਇਹ kanchan kumari kamal kaur ਹੋਵੇ। ਔਰ ਦੱਸਿਆ ਜਾਂਦਾ ਹੈ ਕਿ ਪਿਛਲੇ ਦੋ ਤਿੰਨ ਸਾਲ ਤੋਂ ਸੰਪਰਕ ਦੇ ਵਿੱਚ ਸੀ ਅੰਮ੍ਰਿਤਪਾਲ ਸਿੰਘ Mehron ਜਦੋਂ ਤੋਂ। ਔਰ ਉਸਦੇ ਪਿਤਾ ਨੇ ਇਹ ਵੀ ਆਖਿਆ ਕਿ ਕੁਝ ਦਿਨ ਪਹਿਲਾਂ ਹੀ ਜਿਹੜੀ ਹੈ ਕੰਚਨ ਕੁਮਾਰੀ ਉਹਨਾਂ ਦੇ ਘਰ ਵੀ ਆਈ ਸੀ, ਉਹਨਾਂ ਨੂੰ ਤਾਂ ਨਹੀਂ ਮਿਲੀ ਪਰ ਅੰਮ੍ਰਿਤਪਾਲ ਸਿੰਘ Mehron ਜ਼ਰੂਰ ਮਿਲਿਆ ਸੀ ਕੰਚਨ ਕੁਮਾਰੀ ਨੂੰ। ਉਸ ਤੋਂ ਬਾਅਦ ਕਿਵੇਂ ਉਹਨਾਂ ਦਾ ਰਾਬਤਾ ਰਹਿੰਦਾ ਔਰ ਆਪਸ ਦੇ ਵਿੱਚ ਕਿੰਨੀ ਵਾਰੀ ਫੋਨ ਤੇ ਗੱਲਬਾਤ ਹੋਈ, ਉਹ ਉਸਦੇ ਪਿਤਾ ਦੱਸਦੇ ਨੇ ਅੰਮ੍ਰਿਤਪਾਲ ਸਿੰਘ Mehron ਦੇ ਕਿ ਤਾਂ ਅੰਮ੍ਰਿਤਪਾਲ ਸਿੰਘ Mehron ਤੇ ਕੰਚਨ ਕੁਮਾਰੀ ਦੇ ਫੋਨ ਤੋਂ ਹੀ ਪਤਾ ਲੱਗ ਸਕਦਾ ਜਾਂ ਉਹੀ ਆਪਸ ਵਿੱਚ ਜਾਣਦੇ ਨੇ। ਉਹ ਕਦੋਂ ਗਿਆ, ਕਿੱਥੇ ਗਿਆ, ਇਹਨਾਂ ਬਾਰੇ ਹੁਣ ਕੋਈ ਵੀ ਜਾਣਕਾਰੀ ਨਹੀਂ ਹੈ। ਹਾਲਾਂਕਿ ਇਸ ਕੇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ Mehron ਦੇ ਪਰਿਵਾਰ ਨੂੰ ਵੀ ਪੁਲਿਸ ਵਾਲਿਆਂ ਨੇ ਜਦੋਂ ਡਿਟੇਨ ਕੀਤਾ ਤੇ ਇਸ ਦਾ ਵਿਰੋਧ ਬਹੁਤ ਜ਼ਿਆਦਾ ਹੋਇਆ, ਜਿਸ ਦੇ ਕਰਕੇ ਪੁਲਿਸ ਨੂੰ ਫਿਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਛੱਡਣਾ ਪਿਆ। ਹੁਣ ਗੱਲ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਡਿਟੇਲ ਰਿਪੋਰਟ ਆਈ ਹੈ ਕਿ ਜਿਹੜੇ ਤਿੰਨ ਪਰਚੇ ਵੀ ਇਸ ਤੋਂ ਪਹਿਲਾਂ ਹੋਏ ਸੀ ਔਰ ਉਨੱਤੀ ਸਤੰਬਰ ਉੱਨੀ ਸੌ ਚੁਰਾਨਵੇਂ ਨੂੰ ਜਨਮਿਆ ਅੰਮ੍ਰਿਤਪਾਲ ਸਿੰਘ Mehron ਆ ਜਿਹੜਾ, ਉਹ ਕਿਵੇਂ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਜਾਂਦਾ ਜਦੋਂ ਵਿਦੇਸ਼ ਤੋਂ ਵੀ ਵਾਪਸ ਪਰਤਿਆ ਹੁੰਦਾ। ਹੁਣ ਜਿਹੜੀਆਂ ਰਿਪੋਰਟਾਂ ਮਿਲਦੀਆਂ ਨੇ ਉਸ ਤੋਂ ਬਾਅਦ ਜਿਹੜੀ ਗੱਲ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਉਸ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਬਠਿੰਡਾ ਜ਼ਿਲ੍ਹਾ ਦੇ ਅਧਿਕਾਰੀ ਨੇ ਉਹਨਾਂ ਨੇ ਕਥਿਤ ਤੌਰ ਤੇ ਇਸ ਕਤਲ ਮਾਮਲੇ ਦੇ ਵਿੱਚ Mehron ਦੇ ਭਾਰਤ ਤੋਂ ਭੱਜਣ ਜਾਣ ਭੱਜ ਜਾਣ ਦੀ ਖਬਰ ਵੀ ਮਿਲਦੀ ਹੈ, ਜਿਸ ਦੇ ਕਰਕੇ ਅਪਰਾਧ ਵਿੱਚ ਸਾਜ਼ਿਸ਼ ਰਚਣ ਵਾਲੇ ਵਿਰੁੱਧ ਤਿਆਰ ਕੀਤੇ ਗਏ ਇੱਕ ਡੋਜ਼ੀਅਰ ਤੋਂ ਵੇਰਵਿਆਂ ਨੂੰ ਸਾਂਝਾ ਕਰਨ ਬਾਰੇ ਬਹੁਤੀ ਜਾਣਕਾਰੀ ਤਾਂ ਨਹੀਂ ਦਿੱਤੀ ਜਾ ਰਹੀ, ਪਰ ਉਸਦੇ ਪਰਿਵਾਰ ਦੇ ਅਨੁਸਾਰ Mehron ਕਦੇ ਵੀ ਵਿੱਤੀ ਤੌਰ ਤੇ ਆਜ਼ਾਦ ਨਹੀਂ ਸੀ, ਪਰ ਉਸਨੇ ਲਗਭਗ ਪੰਜ ਸਾਲ ਪਹਿਲਾਂ ਡੱਲਾ ਪਿੰਡ ਦੇ ਵਿੱਚ ਸੀਮੈਂਟ ਤੇ ਪਰਚੂਨ ਵਿਕਰੀ ਚਲਾਉਣ ਦਾ ਕੰਮ ਥੋੜ੍ਹੇ ਸਮੇਂ ਦੇ ਲਈ ਕੀਤਾ ਸੀ। ਉਸ ਤੋਂ ਬਾਅਦ ਉਹ ਫਿਰ ਬਾਹਰ ਚਲਿਆ ਜਾਂਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਭਾਵੇਂ ਉਸ ਨੂੰ ਭਗੌੜਾ ਦੱਸਿਆ ਜਾ ਰਿਹਾ ਹੈ, ਪਰ ਇਸ ਤੋਂ ਪਹਿਲਾਂ ਜਿਹੜੇ ਤਿੰਨ ਅਪਰਾਧਿਕ ਮਾਮਲੇ ਉਸ ਤੇ ਦਰਜ ਨੇ। ਉਸਨੇ ਵੀਹ ਸੌ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਵੀ ਲੜੀਆਂ ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ, ਜਿਸ ਵਿੱਚ ਉਸ ਨੂੰ ਬਾਹਠ ਸੌ ਤੋਂ ਲੈ ਕੇ ਤਰੇਹਠ ਸੌ ਵੋਟਾਂ ਜਿਹੜੀਆਂ ਪੈਂਦੀਆਂ ਨੇ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਉਸਨੇ ਚੋਣ ਵੀ ਲੜੀ ਸੀ। ਉਸ ਦੇ ਜੱਦੀ ਪਿੰਡ ਦੇ ਜਿਹੜੇ ਵਸਨੀਕ ਨੇ ਉਹ ਦੱਸਦੇ ਨੇ ਕਿ ਜਿਹੜਾ Mehron ਹੈ ਉਸ ਦੇ ਕੋਲ ਇੱਕ ਲਗਜ਼ਰੀ ਗੱਡੀ ਹੈ, ਉਹ ਲਗਜ਼ਰੀ ਗੱਡੀ ਉਸ ਦੀ ਹੈ ਜਾਂ ਕਿਸੇ ਹੋਰ ਦੀ ਇਸ ਬਾਰੇ ਤਾਂ ਉਹਨਾਂ ਨੂੰ ਨਹੀਂ ਪਤਾ, ਪਰ ਹਮੇਸ਼ਾ ਹੀ ਉਸ ਨੂੰ ਉਸ ਤੇ ਸਵਾਰ ਦੇਖਿਆ ਜਾਂਦਾ ਹੈ। ਐਸ ਯੂ ਵੀ ਜਿਹੜੀ ਗੱਡੀ ਸੀ ਉਸ ਵਿੱਚ ਅਕਸਰ ਘੁੰਮਦਾ ਰਹਿੰਦਾ ਸੀ, ਪਰ ਉਹ ਗੱਡੀ ਕਿਸ ਦੀ ਇਸ ਬਾਰੇ ਆਲੇ ਦੁਆਲੇ ਦੇ ਲੋਕਾਂ ਨੂੰ ਨਹੀਂ ਪਤਾ। ਹੁਣ ਬਠਿੰਡਾ ਪੁਲਿਸ ਦੇ ਅਨੁਸਾਰ Mehron ਤੇ ਬਰਨਾਲਾ ਵਿੱਚ ਇੱਕ ਜਿਹੜਾ ਅਸ਼ਲੀਲ ਕੰਟੈਂਟ ਬਣਾਉਣ ਵਾਲਾ ਸੀ ਉਸ ਦੇ ਖਿਲਾਫ ਜਿਹੜਾ ਕੁੱਟਣ ਦਾ ਮਾਮਲਾ ਵੀ ਦਰਜ ਹੋਇਆ ਸੀ ਕਿ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਸੀ Mehron ਦੇ ਵੱਲੋਂ, ਜਿਸ ਕਰਕੇ ਉਸ ਤੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ। ਇਸੇ ਤਰ੍ਹਾਂ ਵੀਹ ਸੌ ਇੱਕੀ ਦੇ ਵਿੱਚ ਧਨੌਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਮਾਮਲਾ ਦਰਜ ਹੁੰਦਾ ਹੈ। ਇਸ ਤੋਂ ਪਹਿਲਾਂ Mehron ਤੇ ਵੀਹ ਸੌ ਵੀਹ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਜਿਹੜੀ ਵਿਰਾਸਤੀ ਮਾਰਗ ਹੈ, ਉਸ ਤੇ ਮੂਰਤੀਆਂ ਦੀ ਭੰਨ ਤੋੜ ਕਰਨ ਦੇ ਦੋਸ਼ ਵਿੱਚ ਵੀ ਇੱਕ ਮਾਮਲਾ Amritpal Mehron ਉੱਤੇ ਦਰਜ ਹੈ। ਇਸ ਤੋਂ ਇਲਾਵਾ ਨਵੰਬਰ ਵੀਹ ਸੌ ਬਾਈ ਦੇ ਵਿੱਚ ਲੁਧਿਆਣਾ ਵਿੱਚ ਸੋਸ਼ਲ ਮੀਡੀਆ ਤੇ ਹਥਿਆਰ ਦਿਖਾਉਣ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਧਮਕੀ ਦੇਣ ਦੇ ਦੋਸ਼ ਵਿੱਚ ਵੀ ਉਸ ਵਿਰੁੱਧ ਇੱਕ ਮਾਮਲਾ ਦਰਜ ਕੀਤਾ ਗਿਆ। ਇਸ ਤਰ੍ਹਾਂ ਇਸ ਤੇ ਤਿੰਨ ਵੱਖੋ ਵੱਖਰੇ ਅਪਰਾਧਿਕ ਮਾਮਲੇ ਦਰਜ ਨੇ। ਇੱਕ ਧਨੌਲਾ ਥਾਣੇ ਦੇ ਵਿੱਚ ਕਿਸੇ ਦੇ ਨਾਲ ਕੁੱਟਮਾਰ ਕਰਨ ਦੇ ਕਰਕੇ, ਕੁੱਟਮਾਰ ਵੀ ਕਿਉਂ ਕੀਤੀ ਗਈ, ਉਸ ਤੇ ਦੋਸ਼ ਲੱਗੇ ਕਿ ਅਸ਼ਲੀਲ ਕੰਟੈਂਟ ਬਣਾਉਣ ਵਾਲਿਆਂ ਨੂੰ ਰੋਕਦਾ ਸੀ, ਇਸ ਕਰਕੇ ਇੱਕ ਪਰਚਾ ਉੱਥੇ ਦਰਜ ਹੈ। ਇੱਕ ਅੰਮ੍ਰਿਤਸਰ ਦੇ ਵਿੱਚ ਵਿਰਾਸਤੀ ਮਾਰਗ ਦੇ ਵਿੱਚ ਜਿਹੜੀ ਬੁੱਤਾਂ ਦੀ ਭੰਨ ਤੋੜ ਹੋਈ ਸੀ, ਉਸ ਮਾਮਲੇ ਦੇ ਵਿੱਚ ਵੀ ਉਸ ਨੂੰ ਨਾਮਜ਼ਦ ਕੀਤਾ ਗਿਆ। ਤੇ ਇੱਕ ਲੁਧਿਆਣੇ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਨੇ, ਉਹਨਾਂ ਨੂੰ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਆ Amritpal Singh Mehron ਨੂੰ ਨਾਮਜ਼ਦ ਕੀਤਾ ਗਿਆ। ਹਾਲਾਂਕਿ ਇੱਕ ਸਵੈ ਘੋਸ਼ਿਤ ਗਰਮ ਖਿਆਲੀ ਜਿਹੜੀ ਜਥੇਬੰਦੀ ਹੈ ਕੌਮ ਦੇ ਰਾਖੇ, ਉਸ ਦੀ ਅਗਵਾਈ ਵੀ Amritpal Singh Mehron ਕਰਦਾ ਸੀ। ਔਰ ਇਹ ਵੀ ਮੰਨਣਾ ਹੈ ਕਿ ਜਿਹੜੇ ਨਿਹੰਗ ਆਗੂ ਭਾਈਚਾਰੇ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਆਪ ਨੂੰ ਖਿੱਚਣ ਦੀ ਹਮੇਸ਼ਾ ਕੋਸ਼ਿਸ਼ ਦੇ ਵਿੱਚ ਰਹਿੰਦਾ ਸੀ। ਉਸ ਦੇ ਸੋਸ਼ਲ ਮੀਡੀਆ ਪੇਜਾਂ ਦੇ ਉੱਤੇ, ਖਾਸ ਕਰਕੇ ਇੰਸਟਾਗ੍ਰਾਮ ਦੇ ਉੱਤੇ ਕਾਫੀ ਜ਼ਿਆਦਾ ਫਾਲੋਅਰ ਸੀ। ਹਾਲਾਂਕਿ ਇਸ ਕਤਲਕਾਂਡ ਤੋਂ ਬਾਅਦ ਉਸ ਦੇ ਇਸ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਹੈ। ਹਾਲਾਂਕਿ ਆਮ ਲੋਕਾਂ ਦੀ ਮੰਗ ਹੈ ਕਿ ਜਿਹੜੇ ਅਸ਼ਲੀਲ ਕੰਟੈਂਟ ਬਣਾਉਂਦੇ ਨੇ ਉਹਨਾਂ ਦੇ ਅਕਾਊਂਟ ਉੱਤੇ ਤਾਂ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ ਹੈ, ਪਰ Amritpal Singh Mehron ਦੇ ਇੰਸਟਾਗ੍ਰਾਮ ਅਕਾਊਂਟ ਉੱਤੇ, ਜਿੱਥੇ ਉਸਨੇ ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਵੀ ਵਿਅਕਤੀ ਵਿਸ਼ੇਸ਼ ਦੇ ਖਿਲਾਫ ਕੋਈ ਅਜਿਹੀ ਗੱਲ ਨਹੀਂ ਕਹੀ ਜਿਸ ਦੇ ਨਾਲ ਕਿਸੇ ਨੂੰ ਠੇਸ ਪੁੱਜੇ, ਸਿਰਫ ਤੇ ਸਿਰਫ ਇੰਸਟਾਗ੍ਰਾਮ ਦੇ ਉੱਤੇ ਸਿੱਖੀ ਦੇ ਪ੍ਰਚਾਰ ਨੂੰ ਲੈ ਕੇ ਆਪਣੇ ਗਰਮ ਖਿਆਲੀ ਭਾਸ਼ਣਾਂ ਦੇ ਕਰਕੇ ਉਸ ਤਰ੍ਹਾਂ ਦਾ ਕੰਟੈਂਟ ਸੀ, ਜਾਂ ਵੱਧ ਤੋਂ ਵੱਧ Amritpal Singh Mehron ਨੇ ਉਹਨਾਂ ਲੋਕਾਂ ਨੂੰ ਚੇਤਾਵਨੀਆਂ ਦਿੱਤੀਆਂ ਹੋਈਆਂ ਸੀ ਜਾਂ ਸਮਝਾਉਣ ਦੀਆਂ ਵੀਡੀਓ ਪਾਈਆਂ ਹੋਈਆਂ ਸੀ ਜਿਹੜੇ ਅਸ਼ਲੀਲ ਕੰਟੈਂਟ ਬਣਾਉਂਦੇ ਸਨ। ਹਾਲਾਂਕਿ ਇਸ ਕਤਲਕਾਂਡ ਤੋਂ ਬਾਅਦ Amritpal Singh Mehron ਦੇ ਹੱਕ ਵਿੱਚ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਕੈਂਪੇਨ ਚੱਲ ਰਹੀ ਹੈ। ਕੋਈ ਲੋਕ ਆਪ ਮੁਹਾਰੇ ਕਹਿ ਰਹੇ ਨੇ ਕਿ Amritpal Singh Mehron ਜੇਕਰ ਅਜਿਹਾ ਕਦਮ ਨਾ ਚੁੱਕਦਾ ਤਾਂ ਸ਼ਾਇਦ ਅਸ਼ਲੀਲ ਕੰਟੈਂਟ ਬਣਾਉਣ ਵਾਲਿਆਂ ਨੂੰ ਸਬਕ ਨਾ ਮਿਲਦਾ, ਕਿਉਂਕਿ ਜਿਹੜਾ ਕੰਮ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੇ ਕਰਨਾ ਹੈ ਉਹ ਨਹੀਂ ਕੀਤਾ ਗਿਆ। ਅਸ਼ਲੀਲ ਕੰਟੈਂਟ ਬਣਾਉਣ ਵਾਲੀ ਆਈਡੀਜ਼ ਹੋਣ, ਪੇਜ ਹੋਣ, ਉਹਨਾਂ ਨੂੰ ਬੰਦ ਨਹੀਂ ਕੀਤਾ ਗਿਆ। ਤਾਂ ਜਿਹੜਾ ਕਿ ਵਲਗਰ ਸਮੱਗਰੀ ਬਣਾਉਂਦੇ ਨੇ, ਕੰਟੈਂਟ ਬਣਾਉਂਦੇ ਨੇ, ਆਪਣੇ ਆਪ ਦੇ ਵਿੱਚ ਹੀ ਕਾਨੂੰਨੀ ਜੁਰਮ ਹੈ, ਪਰ ਉਸ ਜੁਰਮ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਫੇਲ ਰਿਹਾ, ਜਿਸ ਦੇ ਕਰਕੇ Amritpal Singh Mehron ਨੂੰ ਤੇ ਉਸ ਦੇ ਸਾਥੀਆਂ ਨੂੰ ਇਹ ਜਿਹੜਾ ਆ ਕਾਨੂੰਨ ਆਪਣੇ ਹੱਥ ਵਿੱਚ ਲੈਣਾ ਪਿਆ ਤੇ ਕਤਲ ਕਰ ਦਿੱਤਾ ਗਿਆ। ਹੁਣ ਜਿਹੜੇ ਆਲੋਚਕ ਨੇ Amritpal Singh Mehron ਦੇ, ਉਹਨਾਂ ਦੀਆਂ ਦਲੀਲਾਂ ਇਹ ਨੇ ਕਿ ਜੇਕਰ ਵਾਕਈ Amritpal Singh Mehron ਦਾ ਮਕਸਦ ਅਸ਼ਲੀਲ ਕੰਟੈਂਟ ਨੂੰ ਖਤਮ ਕਰਨਾ ਹੈ ਤਾਂ ਫਿਰ ਇਸ ਕਤਲ ਕਰਨ ਤੋਂ ਬਾਅਦ ਜਿਹੜੀ ਪੋਸਟ ਪਾਈ ਗਈ ਸੀ Mehron ਦੇ ਵੱਲੋਂ, ਜਿਸ ਦੇ ਵਿੱਚ ਉਸਨੇ ਕਿਹਾ ਸੀ ਕਿ ਸਾਡਾ ਮਕਸਦ ਇਹ ਹੈ, ਅਸੀਂ ਕਿਉਂ ਮਾਰਿਆ, ਅਸੀਂ ਔਰਤਾਂ ਉੱਤੇ ਹੱਥ ਚੱਕਣਾ ਜਿਹੜਾ ਸਹੀ ਨਹੀਂ ਸਮਝਦੇ, ਪਰ ਕੰਚਨ ਕੁਮਾਰੀ ਨੂੰ ਬਥੇਰੀ ਵਾਰ ਸਮਝਾਇਆ ਗਿਆ ਸੀ ਪਰ ਉਹ ਨਹੀਂ ਟਲੀ, ਜਿਸ ਦੇ ਕਰਕੇ ਇਸ ਕਤਲ ਕੇਸ ਨੂੰ ਅੰਜਾਮ ਦਿੱਤਾ ਗਿਆ। ਆਲੋਚਕ ਉਸ ਦੇ ਕਹਿੰਦੇ ਨੇ ਜੇਕਰ ਇਸ ਦੀ ਜ਼ਿੰਮੇਵਾਰੀ ਲੈ ਹੀ ਲਈ ਗਈ ਸੀ ਤਾਂ ਫਿਰ ਉਸ ਨੂੰ ਭੱਜਣ ਦੀ ਜ਼ਰੂਰਤ ਕਿਉਂ ਸੀ, ਭਗੌੜਾ ਕਿਉਂ ਹੋਇਆ, ਸੂਰਮੇ ਮੈਦਾਨ ਛੱਡ ਕੇ ਨਹੀਂ ਭੱਜਦੇ। ਇਸ ਤਰ੍ਹਾਂ ਦੀ ਗੱਲਾਂ ਉਸ ਦੇ ਆਲੋਚਕਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੇ ਉਸ ਦੇ ਸਮਰਥਕ ਵਿੱਚ ਆਏ ਨੇ, ਸਮਰਥਨ ਵਿੱਚ ਆਏ ਨੇ, ਉਹ ਕਹਿ ਰਹੇ ਨੇ ਕਿ ਕਤਲ ਕਰਕੇ ਕੋਈ ਵੱਡਾ ਗੁਨਾਹ ਅੰਮ੍ਰਿਤਪਾਲ ਸਿੰਘ Mehron ਨੇ ਨਹੀਂ ਕੀਤਾ। ਹੁਣ ਲੋਕ ਤਾਂ ਆਪੋ ਆਪਣੀ ਥਾਂ ਦੇ ਉੱਤੇ ਚਰਚਾਵਾਂ ਕਰ ਰਹੇ ਨੇ, ਪਰ ਕਾਨੂੰਨ ਦੀ ਨਜ਼ਰ ਵਿੱਚ ਉਸ ਦੇ ਖਿਲਾਫ ਪਰਚਾ ਦਰਜ ਹੋ ਗਿਆ ਔਰ ਇਹ ਚੌਥੀ ਐਫ ਆਈ ਆਰ ਸਾਡੀ ਜਾਣਕਾਰੀ ਮੁਤਾਬਕ ਉਸ ਦੇ ਖਿਲਾਫ ਦਰਜ ਹੋਈ ਹੈ, ਜਿਸ ਦੇ ਵਿੱਚ ਕਤਲ ਦੀ ਧਾਰਾ ਵੀ ਸ਼ਾਮਲ ਹੈ। ਤਾਂ ਹੁਣ ਉਸ ਦੇ ਜਿਹੜੇ ਦੋ ਸਾਥੀ ਸੀ ਜਿਨ੍ਹਾਂ ਨੇ ਕਮਰ ਕੱਸੇ ਦੇ ਨਾਲ ਉਸ ਦਾ ਗਲਾ ਘੁੱਟਿਆ ਔਰ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਜਿਹੜੀ ਜਾਣਕਾਰੀ ਮਿਲਦੀ ਹੈ ਉਸ ਦਾ ਕਾਰਨ ਵੀ ਜਿਹੜਾ ਕਾਜ਼ ਆਫ ਡੈਥ ਹੈ ਕਿ ਗਲਾ ਘੁੱਟਣ ਦੇ ਕਰਕੇ ਕਮਲ ਕੁਮਾਰ ਕੁਮਾਰੀ ਦੀ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਜਿਹੜੀ ਹੈ ਮੌਤ ਹੋਈ ਹੈ, ਉਹੀ ਉਸ ਦੇ ਵਿੱਚ cause of death postmortem report ਦੇ ਵਿੱਚ ਸ਼ਾਮਲ ਹੋਇਆ। ਇਸ ਦੇ ਨਾਲ ਹੀ ਇੱਥੇ ਇੱਕ ਜ਼ਿਕਰ ਕਰਨਾ ਬਣਦਾ ਹੈ ਕਿ ਅੰਮ੍ਰਿਤਪਾਲ ਸਿੰਘ Mehron ਦੇ ਬਾਰੇ ਬਠਿੰਡਾ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਖਾਸ ਕਰਕੇ ਐਸਐਸਪੀ ਅਮਨੀਤ ਕੌਂਡਲ, ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਜਿਸ ਵਿੱਚ ਦਿੱਤੀ ਉਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ Mehron ਕਤਲ ਕਰਨ ਦੇ ਵੇਲੇ ਬਠਿੰਡਾ ਦੇ ਵਿੱਚ ਹਾਜ਼ਰ ਸੀ। ਉਸ ਤੋਂ ਬਾਅਦ ਆਪਣੀ ਗੱਡੀ ਦੇ ਜ਼ਰੀਏ ਜਦੋਂ ਉਸ ਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕੱਢਿਆ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਹੀ ਉਹ ਫਰਾਰ ਹੋ ਗਿਆ ਔਰ ਉਸ ਨੂੰ ਜਿਹੜਾ ਕਾਨੂੰਨੀ ਚਾਰਾਜੋਈ ਦੇ ਜ਼ਰੀਏ ਵਾਪਸ ਲਿਆਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾਏਗੀ ਔਰ ਸੰਬੰਧਿਤ ਸੀਨੀਅਰ ਅਧਿਕਾਰੀਆਂ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ। ਨਾਲ ਹੀ ਇੱਕ ਹੈਰਾਨੀਜਨਕ ਖੁਲਾਸਾ ਹੋਰ ਕੀਤਾ ਗਿਆ ਬਠਿੰਡਾ ਪੁਲਿਸ ਵੱਲੋਂ ਕਿ ਜਿਹੜੇ ਕਮਲ ਕੌਰ ਦੇ, ਕੰਚਨ ਕੁਮਾਰੀ ਦੇ ਦੋ ਮੋਬਾਈਲ ਫੋਨ ਸਨ, ਜਦੋਂ ਤੱਕ ਉਹ ਨਹੀਂ ਮੰਨੀ, ਉਸ ਦੇ ਪਾਸਵਰਡ ਮੰਗੇ ਜਾ ਰਹੇ ਸਨ, ਉਦੋਂ ਤੱਕ ਉਸ ਦੇ ਨਾਲ ਕੁੱਟਮਾਰ ਹੁੰਦੀ ਰਹੀ। ਔਰ ਇਹ ਕਿਸ ਨੇ ਗੱਲ ਦੱਸੀ ਹੈ? ਜਿਹੜੇ ਦੋ ਮੁਲਜ਼ਮ ਫੜੇ ਗਏ ਨੇ ਇਸ ਕਤਲਕਾਂਡ ਦੇ ਵਿੱਚ, ਉਹਨਾਂ ਨੇ ਗੱਲ ਦੱਸੀ ਹੈ ਕਿ ਉਸ ਤੋਂ ਬਾਅਦ ਕੰਚਨ ਕੁਮਾਰੀ ਨੇ ਜਦੋਂ ਵੇਖਿਆ ਕਿ ਮੇਰਾ ਹੁਣ ਵਸ ਨਹੀਂ ਚੱਲਦਾ ਤੇ ਉਸਨੇ ਪਾਸਵਰਡ ਦੇ ਦਿੱਤੇ। ਜਦੋਂ ਪਾਸਵਰਡ ਮਿਲਦੇ ਨੇ ਅੰਮ੍ਰਿਤਪਾਲ ਸਿੰਘ Mehron ਨੂੰ ਤਾਂ ਉਸਦੇ ਦੋਵੇਂ ਫੋਨ ਉਸਦੇ ਕੋਲੋਂ ਲੈ ਲਏ ਜਾਂਦੇ ਨੇ ਆਪਣੇ ਕਬਜ਼ੇ ਵਿੱਚ ਅੰਮ੍ਰਿਤਪਾਲ ਸਿੰਘ Mehron ਨੇ, ਤੇ ਉਹ ਮੋਬਾਈਲ ਫੋਨ ਵੀ ਖੋਹ ਲਏ ਗਏ ਸਨ। ਹੁਣ ਇਸ ਦੇ ਬਾਰੇ ਤਾਂ ਅੰਮ੍ਰਿਤਪਾਲ ਸਿੰਘ Mehron ਹੀ, ਚਾਹੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਫਿਰ ਜਦੋਂ ਸਰੈਂਡਰ ਕਰੇਗਾ ਮੰਨ ਲਓ ਇਸ ਕੇਸ ਵਿੱਚ, ਉਹੀ ਦੱਸ ਸਕਦਾ ਕਿ ਇਸ ਗੱਲ ਵਿੱਚ ਕਿੰਨੀ ਸੱਚਾਈ ਹੈ, ਕਿਉਂਕਿ ਉਸ ਦੇ ਉੱਤੇ ਬਠਿੰਡਾ ਪੁਲਿਸ ਨੇ ਦੋਸ਼ ਲਾਏ ਨੇ, ਘੋਸ਼ਿਤ ਕੀਤਾ, ਜਿਹੜਾ ਐਲਾਨ ਕੀਤਾ ਇਸ ਮਾਮਲੇ 'ਚ, ਜਾਣਕਾਰੀ ਸਾਂਝੀ ਕੀਤੀ ਹੈ ਲੋਕਾਂ ਦੇ ਨਾਲ ਜਨਤਕ ਤੌਰ ਤੇ ਮੀਡੀਆ ਦੇ ਜ਼ਰੀਏ ਕਿ ਦੋ ਮੋਬਾਈਲ ਫੋਨ ਕੰਚਨ ਕੁਮਾਰੀ ਦੇ ਅੰਮ੍ਰਿਤਪਾਲ ਸਿੰਘ Mehron ਨੇ ਖੋਹੇ ਨੇ। ਹੁਣ ਉਹਨਾਂ ਮੋਬਾਈਲ ਫੋਨ ਦੇ ਵਿੱਚ ਅਜਿਹੇ ਕਿਹੜੇ ਰਾਜ਼ ਸਨ ਕਿ ਤਾਂ ਖੋਏ ਗਏ, ਜਾਂ ਫਿਰ ਅੰਮ੍ਰਿਤਪਾਲ ਸਿੰਘ Mehron ਜਦੋਂ ਸਾਹਮਣੇ ਆਏਗਾ ਇਸ ਸਾਰੇ ਮਾਮਲਿਆਂ ਤੇ ਜਿਹੜੇ ਸਵਾਲ ਉੱਠ ਰਹੇ ਨੇ ਉਹੀ ਆਪਣਾ ਸਪਸ਼ਟੀਕਰਨ ਦੇ ਸਕਦਾ ਹੈ। ਹਾਲਾਂਕਿ ਜਿਹੜਾ ਅੰਮ੍ਰਿਤਪਾਲ ਸਿੰਘ Mehron ਦਾ ਪਹਿਲਾਂ ਮੋਬਾਈਲ ਫੋਨ ਨੰਬਰ ਚੱਲਦਾ ਸੀ, ਅਸੀਂ ਵੀ ਕੋਸ਼ਿਸ਼ ਕੀਤੀ ਕਿ ਅੰਮ੍ਰਿਤਪਾਲ ਸਿੰਘ Mehron ਦੇ ਬਾਰੇ ਜਿਹੜੇ ਸਵਾਲ ਉੱਠ ਰਹੇ ਨੇ ਉਸ ਤੋਂ ਆਖਰਕਾਰ ਜਾਣਿਆ ਜਾਵੇ, ਜੇਕਰ ਉਹ ਮੋਬਾਈਲ ਫੋਨ ਦੇ ਜ਼ਰੀਏ ਉਸ ਦੇ ਨਾਲ ਸੰਪਰਕ ਹੋ ਸਕਦਾ ਹੈ।
ਕਿ ਉਹ ਦੱਸ ਸਕੇ ਕਿ ਸੱਚਾਈ ਕੀ ਹੈ ਤੇ ਝੂਠ ਕੀ ਉਸ ਦੇ ਖਿਲਾਫ ਚੱਲ ਰਿਹਾ ਹੈ। ਹਾਲਾਂਕਿ Amritpal Singh Mehron ਦੇ ਨਾਲ ਫਿਲਹਾਲ ਦੀ ਘੜੀ ਕਿਸੇ ਤਰ੍ਹਾਂ ਦਾ ਕੋਈ ਸੰਪਰਕ ਨਹੀਂ ਹੋ ਸਕਿਆ। ਦੇਖਦੇ ਹਾਂ ਕਿ ਜਿਵੇਂ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਫਰਾਰ ਹੋ ਚੁੱਕਾ ਵਿਦੇਸ਼ ਦੇ ਵਿੱਚ, ਇਸ ਗੱਲ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਨਿਕਲ ਕੇ, ਔਰ ਜੋ ਜਾਣਕਾਰੀ ਸਾਡੇ ਤੱਕ ਭਰੋਸੇਯੋਗ ਸੂਤਰਾਂ ਦੇ ਜ਼ਰੀਏ, ਜਾਣਕਾਰਾਂ ਦੇ ਜ਼ਰੀਏ ਸਾਡੇ ਤੱਕ ਪੁੱਜੀ ਹੈ, ਉਹ ਕੋਸ਼ਿਸ਼ ਕੀਤੀ ਹੈ ਤੁਹਾਡੇ ਤੱਕ ਪਹੁੰਚਾਈ ਜਾਵੇ। ਔਰ ਜਿਵੇਂ ਹੀ ਕੋਈ ਹੋਰ ਨਵਾਂ ਅਪਡੇਟ ਆਉਂਦਾ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਤੱਕ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।